ਸਤਿ ਸ੍ਰੀ ਅਕਾਲ ਜੀ। ਮਰਦੀ ਕੀ ਨਾ ਕਰਦੀ ਅਗਲਾ ਭਾਗ। ਜੀਤੀ ਰਸੋਈ ਵਿੱਚ ਖੜ੍ਹੀ ਰਾਤ ਦੀ ਰੋਟੀ ਰੋਟੀ ਲਈ ਸਬਜ਼ੀ ਤਿਆਰ ਕਰ ਰਹੀ ਸੀ। ਉਸਦਾ ਸਰੀਰ ਬੇਸ਼ੱਕ ਰਸੋਈ ਵਿੱਚ ਸੀ, ਪਰ ਉਸਦਾ ਦਿਮਾਗ ਅਜੇ ਵੀ ਤੂੜੀ ਵੱਲ ਘੁੰਮ ਰਿਹਾ ਸੀ। ਜੋਰਾ ਤੇ ਰਾਮਾ ਦੋਵੇਂ ਉਸਦੀ ਸੱਸ ਦੀਆਂ ਨਜ਼ਰਾਂ ਤੋਂ ਬਚ ਕੇ ਬਾਹਰ ਨਿਕਲ ਚੁੱਕੇ ਸੀ। ਜਦੋਂ ਉਹ ਉਸਦੀ ਤੂੜੀ ਵਾਲੇ ਕਮਰੇ 'ਚੋਂ ਆਈ ਸੀ, ਉਦੋਂ ਹੀ ਆਪਣੀ ਸੱਸ ਨਾਲ ਨਜ਼ਰਾਂ ਨਹੀਂ ਮਿਲਾ ਸਕੀ ਸੀ। ਉਸਦੀ ਸੱਸ ਨੇ ਭਾਵੇਂ ਜੀਤੀ ਨੂੰ ਕੁਝ ਨਹੀਂ ਪੁੱਛਿਆ ਸੀ, ਪਰ ਜੀਤੀ ਜਾਣਦੀ ਸੀ ਕਿ ਉਸਦੀ ਸੱਸ ਅੱਗੇ ਉਹਦੀ ਚੋਰੀ ਫੜੀ ਗਈ ਸੀ। ਦੂਜੇ ਪਾਸੇ ਕਮਰੇ 'ਚ ਬੈਠੀ ਉਸਦੀ ਸੱਸ ਵੀ ਜੀਤੀ ਬਾਰੇ ਹੀ ਸੋਚ ਰਹੀ ਸੀ। ਉਹ ਜਾਣਦੀ ਸੀ, ਜੀਤੀ ਜਵਾਨੀ ਜਿਸ ਮੁਕਾਮ 'ਤੇ ਸੀ, ਉੱਥੇ ਉਸਨੂੰ ਜੋਬਨ ਮਾਣਨ ਵਾਲਾ ਹਮਸਫ਼ਰ ਚਾਹੀਦਾ ਏ, ਪਰ ਹਮਸਫ਼ਰ ਸੱਤ ਸਮੁੰਦਰ ਪਾਰ ਬੈਠਾ ਹੋਣਾ ਕਰਕੇ ਜੀਤੀ ਦਾ ਕਿਸੇ ਹੋਰ ਮਰਦ ਨਾਲ ਆਕਰਸ਼ਿਤ ਹੋਣਾ ਸੁਭਾਵਿਕ ਸੀ। ਉਹ ਖੁਦ ਵੀ ਐਸੇ ਪੀੜਾਂ 'ਚੋਂ ਗੁਜ਼ਰ ਕੇ ਆਈ ਸੀ। ਸਿਰ ਦਾ ਸਾਈਂ ਪਰ ਜੋਬਨ ਮੁਟਿਆਰ ਨੂੰ ਛੱਡ ਕੇ ਰੱਬ ਨੂੰ ਪਿਆਰਾ ਹੋ ਗਿਆ ਸੀ ਤੇ ਉਸ ਮਗਰੋਂ ਉਸਨੇ ਇਕੱਲੇ ਹੀ ਆਪਣੇ ਪੁੱਤ ਨੂੰ ਪਾਲਿਆ ਤੇ ਆਪਣੀ ਜਵਾਨੀ ਸਾਂਭਣ ਲਈ ਇੱਕ ਇੱਕ ਰਿਸ਼ਤਾ ਵੀ ਬਣਾਇਆ, ਜਿਸਦਾ ਸਿਰਫ਼ ਉਸ ਨੂੰ ਤੇ ਉਸਦੇ ਸਾਥੀ ਨੂੰ ਹੀ ਪਤਾ ਸੀ। ਪਰ ਇਹੋ ਜਿਹਾ ਸਾਥੀ ਹਰ ਇੱਕ ਨੂੰ ਨਹੀਂ ਮਿਲਦਾ, ਜੋ ਪੂਰੀ ਦੁਨੀਆ ਤੋਂ ਲੁਕਾ ਕੇ ਤੁਹਾਨੂੰ ਸਰੀਰਕ ਸੁੱਖ ਵੀ ਦੇਵੇ ਤੇ ਕਿਸੇ ਨੂੰ ਪਤਾ ਵੀ ਨਾ ਲੱਗਣ ਦੇਵੇ। ਜੀਤੀ ਦੀ ਸੱਸ ਲਈ ਜੀਤੀ ਦਾ ਰਾਮੇ ਨਾਲ ਹਮ-ਬਿਸਤਰ ਹੋਣਾ ਇਤਰਾਜ਼ਯੋਗ ਨਹੀਂ ਸੀ। ਉਸ ਲਈ ਫ਼ਿਕਰ ਦੀ ਗੱਲ ਸੀ ਕਿ ਇਹ ਮਰਦਾਂ ਦੀ ਗਿਣਤੀ ਵਧਦੀ ਨਾ ਜਾਵੇ ਤੇ ਜੀਤੀ ਜਵਾਨੀ ਦੇ ਇਸ ਸੇਕ ਅੱਗੇ ਗੋਡੇ ਟੇਕ ਇੰਨੀ ਗ਼ਲਤ ਨਾ ਹੋ ਜਾਵੇ, ਉਸ ਖੁਦ ਲਈ ਵੀ ਆਪਣੇ ਤੇ ਅੱਗੇ ਪਰਿਵਾਰ ਲਈ ਮੁਸੀਬਤ ਬਣ ਜਾਵੇ। ਪਰ ਜੀਤੀ ਨੂੰ ਕਿਵੇਂ ਸਮਝਾਵੇ, ਇਹ ਉਸਨੂੰ ਸਮਝ ਨਹੀਂ ਆ ਰਿਹਾ। ਉੱਧਰ ਸ਼ਾਮ ਨੂੰ ਜਦੋਂ ਹੀ ਜੀਤੀ ਦੀ ਸੱਸ ਕਮਰੇ ਅੰਦਰ ਆਈ ਸੀ ਤਾਂ ਜੋਰਾ ਤੇ ਰਾਮਾ ਦੋਵੇਂ ਅੱਖਾਂ ਬਚਾ ਕੇ ਤੂੜੀ ਵਾਲੇ 'ਚੋਂ ਨਿਕਲ ਗਏ। ਬਾਹਰ ਬੀਹੀ 'ਚ ਗਏ ਸਨ ਤੇ ਹੁਣ ਉਹ ਦੋਵੇਂ ਜੋਰੇ ਦੀ ਮੋਟਰ 'ਤੇ ਬੈਠੇ ਸੀ। ਰਾਮੇ ਨੇ ਜੋਰੇ ਕੋਲੋਂ ਖਿਸਕ ਖਿਸਕ ਕੇ ਹੋਰ ਪਾਸੇ ਜਾਣਾ ਚਾਹਿਆ ਸੀ, ਪਰ ਜੋਰੇ ਨੇ ਉਸਨੂੰ ਜਾਣ ਨਾ ਦਿੱਤਾ, ਨਾਲ ਹੀ ਮੋਟਰ 'ਤੇ ਲੈ ਗਿਆ ਸੀ। ਜਦੋਂ ਦੇ ਉਹ ਜੀਤੀ ਦੇ ਘਰੋਂ ਆਏ ਸੀ ਤੇ ਰਾਮਾ ਬਿਲਕੁਲ ਚੁੱਪਚਾਪ ਸੀ। ਮੋਟਰ 'ਤੇ ਬੈਠ ਜੋਰੇ ਨੇ ਘਰ ਦੀ ਕੱਢੀ ਦਾਰੂ ਦੀ ਬੋਤਲ ਕੱਢੀ ਤੇ ਮੰਜੇ 'ਤੇ ਬੈਠ ਦੋ ਗਲਾਸਾਂ ਵਿੱਚ ਪਾਉਂਦਾ ਹੋਇਆ ਬੋਲਿਆ, "ਵਾਹ ਓਏ ਰਾਮਿਆ, ਪੂਰਾ ਟੀਸੀ ਆਲਾ ਬੇਰ ਤੋੜਿਆ ਤੂੰ ਤਾਂ।" ਸਾਲਾ ਰਾਮਾ ਅੱਗੋਂ ਕੁਝ ਨਾ ਬੋਲਿਆ। ਪਰ ਜੀਤੀ ਨੂੰ ਟੀਸੀ ਆਲਾ ਬੇਰ ਕਹਿਣ 'ਤੇ ਉਸਨੂੰ ਥੋੜ੍ਹੀ ਖੁਸ਼ੀ ਜ਼ਰੂਰ ਹੋਈ। ਜੋਰਾ ਪੈੱਗ ਚੁੱਕ ਕੇ ਇੱਕੋ ਸਾਹ 'ਚ ਮੁਕਾਉਂਦਿਆਂ ਬੋਲਿਆ, "ਕਦੋਂ ਤੋਂ ਮੋਰਚਾ ਮਾਰ ਗਿਆ, ਘੋੜੀ ਦਾ ਸੱਚ ਦੱਸੀਂ।" ਰਾਮੇ ਨੇ ਪੈੱਗ ਹੱਥ 'ਚ ਹੀ ਫੜਿਆ ਹੋਇਆ ਸੀ ਤੇ ਆਲਾ-ਦੁਆਲਾ ਦੇਖਦੇ ਹੋਏ ਬੋਲਿਆ, "ਬੱਸ ਬਾਈ, ਇੱਕ ਦੋ ਵਾਰ ਹੀ ਪਿਆਰ ਕੀਤਾ ਮੈਂ ਤਾਂ।" ਜੋਰੇ ਨੇ ਇੱਕ ਪੈੱਗ ਹੋਰ ਬਣਾਇਆ ਤੇ ਹੱਸਦਾ ਹੋਇਆ ਕਹਿਣ ਲੱਗਾ, "ਕਿਉਂ ਝੂਠ ਬੋਲਦੈਂ, ਜਿਹੜੇ ਹਿਸਾਬ ਨਾਲ ਤੁਸੀਂ ਬੈਠੇ ਸੀ, ਮੈਨੂੰ ਤਾਂ ਲੱਗਦਾ।
ਤੂੰ ਬਹੁਤ ਦੇਰ ਤੋਂ ਮੋਰਚਾ ਮਾਰੀ ਬੈਠੈਂ।" ਰਾਮਾ ਅੱਗੇ ਹੌਲੀ ਜਿਹੇ ਬੋਲਿਆ, "ਨਹੀਂ ਬਾਈ, ਦੋ ਵਾਰ ਹੀ ਪਿਆਰ ਕੀਤਾ ਭਾਬੀ ਨੇ ਬੱਸ।" ਰਾਮਾ ਉਸ ਦੀ ਗੱਲ ਸੁਣ ਕੇ ਕੁਝ ਨਾ ਬੋਲਿਆ ਤੇ ਉਸ ਨੂੰ ਚੁੱਪ ਦੇਖ ਕੇ ਜੋਰੇ ਨੇ ਪੈੱਗ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਚੱਲ ਪੈੱਗ ਪੀ ਲੈ ਤੇ ਗੱਲ ਸੁਣ, ਜੀਤੀ ਨੂੰ ਦੱਸਦੀਂ ਜੇ ਚਾਹੁੰਦੀ ਇਹ ਸਭ ਰਾਜ਼ ਹੀ ਰਹੇ ਤਾਂ ਮੇਰੀ ਹਰ ਗੱਲ ਮੰਨਣੀ ਪੈਣੀ ਏ ਉਹਨੂੰ, ਜੇ ਨਾ ਮੰਨੀ ਤਾਂ ਪੂਰੇ ਪਿੰਡ 'ਚ ਦੋਵਾਂ ਦੀ ਰਸੀਲਾ ਦੇ ਕਿੱਸੇ ਪਹੁੰਚ ਜਾਣਗੇ।" ਰਾਮਾ ਡਰਦੇ ਹੋਏ ਬੋਲਿਆ, "ਨਹੀਂ ਬਾਈ, ਐਂ ਨਾ ਕਰੀਂ, ਉਹਦੀ ਵੀ ਇੱਜ਼ਤ ਦਾ ਸਵਾਲ ਏ, ਬਾਕੀ ਉਹਨੇ ਤੇਰੀ ਮੰਨ ਕੇ ਤੇਰੇ ਨਾਲ ਵੀ ਪਿਆਰ ਕੀਤਾ।" ਰਾਮਾ ਨੀਵੀਂ ਪਾਉਂਦਾ ਹੋਇਆ ਬੋਲਿਆ, "ਤੇਰੇ ਨਾਲ ਪਿਆਰ ਕਰ ਤਾਂ ਲਿਆ ਸੀ ਉਸਨੇ ਬਾਈ।" ਜੋਰਾ ਉਹਦੀ ਪਿੱਠ 'ਤੇ ਹੱਥ ਮਾਰਦਾ ਹੋਇਆ ਬੋਲਿਆ, "ਕਰਦੀ ਵੀ ਕਿਵੇਂ ਨਾ।" ਰਾਮਾ ਹੁਣ ਉਸੇ ਸ਼ਿਕੰਜੇ 'ਚ ਫਸੀ ਖੜ੍ਹੀ ਸੀ। ਰਾਮੇ ਨੂੰ ਉਸ ਦੀਆਂ ਗੱਲਾਂ ਸੁਣ ਕੇ ਗੁੱਸਾ ਆ ਰਿਹਾ ਸੀ। ਉਸ ਨੂੰ ਮਨ ਹੀ ਮਨ ਅਫ਼ਸੋਸ ਹੋ ਰਿਹਾ ਸੀ ਕਿ ਉਸ ਦੀ ਕਾਹਲੀ ਨੇ ਜੀਤੀ ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਸੀ। ਉਸ ਨੇ ਫਟਾਫਟ ਪੈੱਗ ਖਿੱਚਿਆ ਤੇ ਬੋਲਿਆ, "ਚੰਗਾ ਬਾਈ, ਮੈਂ ਚੱਲਦਾਂ।" ਜੋਰਾ ਉਸ ਨੂੰ ਉੱਠਦੇ ਦੇਖ ਕੇ ਬੋਲਿਆ, "ਗੱਲ ਸੁਣ, ਮੇਰਾ ਜੀਤੀ ਨੂੰ ਸੁਨੇਹਾ ਲਾ ਦੀਂ, ਕੱਲ੍ਹ ਰਾਤ ਨੂੰ ਮੈਂ ਕਣਕ ਵਿੱਚ ਪਾਣੀ ਲਾਉਣਾ ਏ ਤੇ ਰਾਤ ਨੂੰ ਮੋਟਰ 'ਤੇ ਆਉਣਾ ਪੈਣਾ ਉਸਨੂੰ, ਨਹੀਂ ਤਾਂ ਸਮਝਾ ਦੇਈਂ ਕੀ ਕਰ ਸਕਦਾ ਜੋਰਾ।" ਰਾਮੇ ਨੇ ਉਸ ਦੀ ਗੱਲ ਸੁਣ ਕੇ ਗੁੱਸੇ ਨਾਲ ਭਰਿਆ ਮਨ ਬਿਨਾਂ ਕੋਈ ਜਵਾਬ ਦਿੱਤੇ ਵਾਪਸ ਜੀਤੀ ਤੇ ਉਹਨਾਂ ਦੇ ਘਰ ਵੱਲ ਚੱਲ ਪਿਆ। ਕੰਮ-ਕਾਰ ਨਿਬੇੜ ਜੀਤੀ ਵੀ ਕਮਰੇ 'ਚ ਆ ਗਈ ਤੇ ਸੌਣ ਲਈ ਮੰਜੇ 'ਤੇ ਚਾਦਰਾਂ ਵਿਛਾਉਣ ਲੱਗੀ। ਜੀਤੀ ਮੁੜ ਰਸੋਈ 'ਚ ਗਈ ਤੇ ਦੁੱਧ ਦੇ ਦੋ ਗਲਾਸ ਲੈ ਕੇ ਮੁੜ ਕਮਰੇ ਵਿੱਚ ਆ ਗਈ ਤੇ ਇੱਕ ਗਲਾਸ ਸੱਸ ਨੂੰ ਫੜਾਉਂਦੀ ਹੋਈ ਬੋਲੀ, "ਲਓ, ਦੁੱਧ ਪੀ ਲਓ।" ਸੱਸ ਨੇ ਦੁੱਧ ਦਾ ਗਲਾਸ ਫੜਿਆ ਤੇ ਨਾਲ ਹੀ ਜੀਤੀ ਦੀ ਬਾਂਹ ਫੜਦੇ ਹੋਏ ਬੋਲੀ, "ਮੇਰੇ ਕੋਲ ਬੈਠ ਪੁੱਤ।" ਜੀਤੀ ਦੇ ਦਿਲ 'ਚ ਥੋੜ੍ਹੀ ਦੇਰ ਪਹਿਲਾਂ ਬੀਤੀ ਘਟਨਾ ਇੱਕਦਮ ਦੌੜ ਗਈ, ਪਰ ਉਹ ਬਿਨਾਂ ਕੁਝ ਬੋਲੇ ਸੱਸ ਕੋਲੇ ਮੰਜੇ 'ਤੇ ਬੈਠ ਗਈ। ਉਸ ਦੀ ਸੱਸ ਨੇ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਦੇਖ ਪੁੱਤ, ਮੈਂ ਤੇਰੀ ਮਜ਼ਬੂਰੀ ਸਮਝਦੀ ਆਂ, ਕਿਉਂਕਿ ਮੈਂ ਖ਼ੁਦ ਵੀ ਇਸ ਸੰਤਾਪ ਵਿੱਚੋਂ ਲੰਘੀ ਆਂ।" ਸੱਸ ਦੀ ਗੱਲ ਸੁਣ ਜੀਤੀ ਨੂੰ ਸਮਝ ਨਾ ਆਇਆ ਕਿ ਉਹ ਕੀ ਬੋਲੇ ਤੇ ਕੀ ਉਹ ਚੁੱਪ ਹੀ ਰਹੀ ਤੇ ਅੱਗੋਂ ਫਿਰ ਉਸ ਦੀ ਸੱਸ ਬੋਲੀ, "ਪੁੱਤ, ਭਰ ਜਵਾਨੀ 'ਚ ਮੀਕੇ ਦਾ ਪਿਓ ਛੱਡ ਕੇ ਤੁਰ ਗਿਆ ਸੀ, ਮਗਰੋਂ ਸਾਰਾ ਕੁਝ ਕੱਲੀ ਨੇ ਕੀਤਾ ਤੇ ਕੱਲੀ ਜਨਾਨੀ ਲਈ ਇਹ ਸਭ ਕਰਨਾ ਬਹੁਤ ਕਿੰਨਾ ਮੁਸ਼ਕਲ ਏ, ਇਹ ਤੂੰ ਵੀ ਜਾਣਦੀ ਏਂ। ਉੱਪਰੋਂ ਭਰ ਜੋਬਨ ਵਿੱਚ ਕੱਲਿਆਂ ਟਾਈਮ ਕੱਟਣਾ ਉਸ ਤੋਂ ਵੀ ਔਖਾ ਏ।" ਜੀਤੀ ਚੁੱਪ-ਚਾਪ ਸੁਣਦੀ ਰਹੀ, ਦੁੱਧ ਦੀ ਘੁੱਟ ਭਰਦੀ ਰਹੀ। ਉਸ ਦੀ ਸੱਸ ਨੇ ਉਸ ਦੇ ਸਿਰ ਤੋਂ ਹੱਥ ਹਟਾਇਆ ਤੇ ਆਪਣੇ ਦੁੱਧ ਦਾ ਘੁੱਟ ਭਰਿਆ ਤੇ ਫਿਰ ਬੋਲੀ, "ਜਦੋਂ ਸਿਰ ਦਾ ਸਾਈਂ ਕੱਲੀ ਛੱਡ ਜਾਵੇ ਤਾਂ ਸਹਾਰੇ ਲਈ ਕਿਸੇ ਨਾ ਕਿਸੇ ਮਰਦ ਦੀ ਲੋੜ ਤਾਂ ਪੈਂਦੀ ਏ। ਪੁੱਤ, ਤੂੰ ਆਪਣੀ ਜਗ੍ਹਾ ਗ਼ਲਤ ਗ਼ਲਤ ਨਹੀਂ, ਪਰ ਸਹਾਰਾ ਉਹ ਲੱਭੀਂ ਜੋ ਇਸ ਰਾਜ਼ ਨੂੰ ਰੱਖ ਦੀ ਚੌਖਟ ਤੋਂ ਬਾਹਰ ਨਾ ਲੈ ਕੇ ਜਾਵੇ। ਜੀਤੀ ਉਸਦੀ ਗੱਲ ਸਮਝ ਰਹੀ ਸੀ, ਪਰ ਉਹ ਅੱਗੋਂ ਕੀ ਬੋਲੇ ਉਸਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸਨੂੰ ਚੁੱਪ ਦੇਖ ਅੱਗੋਂ ਜੀਤੀ ਉਸਦੀ ਸੱਸ ਫੇਰ ਬੋਲੀ, "ਪੁੱਤ ਦੇਖ ਪੁੱਤ, ਸ਼ਰੀਕ ਕਦੇ ਕਿਸੇ ਨਹੀਂ ਹੁੰਦੇ, ਸਕੇ ਨਹੀਂ ਹੁੰਦੇ ਤੇ ਮੌਕਾ ਮਿਲਦੇ ਹੀ ਸੱਪ ਵਾਂਗ ਡੰਗ ਮਾਰਦੇ ਨੇ ਤੇ ਮੇਰਾ ਪੁੱਤ ਬਣ ਕੇ ਕਿਸੇ ਸ਼ਰੀਕ ਨੂੰ ਡੰਗ ਮਾਰਨ ਦਾ ਮੌਕਾ ਨਾ ਦੇਈਂ।" ਜੀਤੀ ਸਮਝ ਗਈ ਉਸਦੀ ਸੱਸ ਜੋਰੇ ਬਾਰੇ ਗੱਲ ਕਰ ਰਹੀ ਸੀ। ਜਦੋਂ ਉਸਦੀ ਸੱਸ ਵੱਲੋਂ ਇੰਨੀ ਗੱਲ ਬੋਲਣੀ ਸ਼ੁਰੂ ਕੀਤਾ, "ਮਾਂ, ਉਹ ਇੱਕ ਦਿਨ ਜੋਰਾ ਵੀਰ ਜੀ ਨੇ ਮੈਨੂੰ ਕੱਲੀ ਦੇਖ ਕੇ ਫੜ ਲਿਆ ਸੀ, ਮੈਂ ਵਿਰੋਧ ਕੀਤਾ ਤੇ ਉਹ ਚਲਾ ਗਿਆ।" ਪਰ ਇਸ ਤੋਂ ਅੱਗੇ ਜੀਤੀ ਬੋਲ ਰੁਕ ਗਈ। ਉਸਨੂੰ ਚੁੱਪ ਦੇਖ ਕੇ ਉਸਦੀ ਸੱਸ ਬੋਲੀ, "ਪਰ ਪੁੱਤ ਮੈਨੂੰ ਖੁੱਲ੍ਹ ਕੇ ਦੱਸ, ਮੈਂ ਤੇਰੀ ਮਜ਼ਬੂਰੀ ਸਮਝਦੀ ਆਂ। ਤੂੰ ਹੁਣ ਤੱਕ ਮੇਰੀ ਧੀਆਂ ਵਾਂਗ ਸੇਵਾ ਕੀਤੀ ਏ ਤੇ ਇੱਕ ਧੀ ਆਪਣੀ ਮਾਂ ਨਾਲ ਹਰ ਗੱਲ ਸਾਂਝੀ ਕਰ ਸਕਦੀ ਏ।" ਇਹ ਗੱਲ ਸੱਚ ਵੀ ਸੀ। ਜੀਤੀ ਨੇ ਉਸਦੀ ਸੱਸ ਦੇ ਕਹੇ ਤੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਘਰ ਦਾ ਸਾਰਾ ਕੰਮ ਉਹ ਖੁਸ਼ੀ-ਖੁਸ਼ੀ ਕਰਦੀ ਸੀ। ਇਹੀ ਕਾਰਨ ਸੀ ਉਸਦੀ ਸੱਸ ਅੱਜ ਉਸਦੀ ਹਾਲਤ ਸਮਝ ਰਹੀ ਸੀ। ਜੇਕਰ ਜੀਤੀ ਉਸਦੀ ਧੀ ਬਣ ਕੇ ਨਾ ਰਹਿੰਦੀ ਤਾਂ ਉਹ ਕਦੋਂ ਦੀ ਮੀਕੇ ਨੂੰ ਸਭ ਕੁਝ ਦੱਸ ਦਿੰਦੀ। ਆਪਣੀ ਸੱਸ ਦੀ ਧੀ ਵਾਲੀ ਗੱਲ ਸੁਣ ਕੇ ਜੀਤੀ ਦਾ ਹੋਰ ਹੌਸਲਾ ਵਧ ਗਿਆ ਤੇ ਉਹ ਬੋਲੀ, "ਜਿਸ ਦਿਨ ਤੁਸੀਂ ਮੈਨੂੰ ਜੋਰੇ ਵਾਲੀ ਗੱਲ ਸਮਝਾਈ ਸੀ ਤੇ ਮੈਂ ਜੋਰੇ ਤੋਂ ਉਸੇ ਦਿਨ ਕਿਨਾਰਾ ਕਰ ਲਿਆ ਸੀ। ਮੰਮੀ, ਪਰ ਮੇਰੀ ਹਾਲਤ ਤੁਸੀਂ ਸਮਝ ਸਕਦੇ ਓ। ਜਵਾਨੀ ਦੇ ਜੋਸ਼ 'ਚ ਜੋਰੇ ਦੀ ਜਗ੍ਹਾ ਮੈਂ ਰਾਮੇ ਦੇ ਨੇੜੇ ਹੋ ਗਈ। ਪਰ ਅੱਜ ਸ਼ਾਮ ਨੂੰ ਕਹਿੰਦੇ ਦੋ।" ਜੀਤੀ ਫੇਰ ਰੁਕ ਗਈ। ਉਸਦੀ ਸੱਸ ਦੀ ਹਿਚਕਾਹਟ ਨੂੰ ਸਮਝ ਰਹੀ ਸੀ। ਜੀਤੀ ਨੂੰ ਚੁੱਪ ਦੇਖ ਉਹ ਬੋਲੀ, "ਪੁੱਤ ਖੁੱਲ੍ਹ ਕੇ ਬੋਲ, ਜੋ ਦੱਸਣਾ ਚਾਹੁੰਦੀ ਏਂ।" ਜੀਤੀ ਆਪਣੇ ਹੱਥਾਂ 'ਚ ਗਲਾਸ ਨੂੰ ਉੱਪਰ-ਥੱਲੇ ਮਸਲਦੀ ਹੋਈ ਬੋਲੀ, "ਉਹ ਮੈਂ ਤੇ ਰਾਮਾ ਤੂੜੀ ਆਲੇ 'ਚ ਸੀ ਤੇ ਜੋਰੇ ਨੇ ਸਾਨੂੰ ਵੇਖ ਲਿਆ।" ਜੀਤੀ ਦੀ ਗੱਲ ਸੁਣ ਉਸਦੀ ਸੱਸ ਇੱਕਦਮ ਚੌਂਕ ਗਈ ਤੇ ਬੋਲੀ, "ਹਾਏ ਨੀ, ਇਹ ਕੀ ਹੋ ਗਿਆ ਕਰਤਾ? ਜੋ ਕੁਝ ਘਰ ਦੀ ਚਾਰ ਦੀਵਾਰੀ ਵਿੱਚ ਰਹਿਣਾ ਸੀ, ਉਹ ਵੀ ਤੂੰ ਤਾਂ ਸ਼ਰੀਕਾਂ ਦੇ ਵਿਹੜੇ ਤੱਕ ਪਹੁੰਚਾ ਤਾ।" ਜੀਤੀ ਸ਼ਰਮ ਤੇ ਡਰ ਨਾਲ ਭਰੀ ਹੋਈ ਲਗਭਗ ਰੋਂਦੀ ਹੋਈ ਬੋਲੀ, "ਮੈਨੂੰ ਮਾਫ਼ ਕਰ ਦਿਓ ਮੰਮੀ।" ਉਸਦੀ ਸੱਸ ਨੇ ਗਲਾਸ ਥੱਲੇ ਰੱਖ ਜੀਤੀ ਦੇ ਹੱਥ ਨੂੰ ਫੜਿਆ ਤੇ ਬੋਲੀ, "ਫੇਰ ਹੁਣ ਜੋਰਾ ਕੀ ਕਹਿ ਕੇ ਗਿਆ, ਰੌਲਾ ਤਾਂ ਨਹੀਂ ਪਾਉਂਦਾ?" ਜੀਤੀ ਥੋੜ੍ਹਾ ਸਹਿਜ 'ਚ ਹੁੰਦੀ ਹੋਈ ਬੋਲੀ, "ਨਾ ਨਾ ਮੰਮੀ, ਐਵੇਂ ਦਾ ਕੁਝ ਨਹੀਂ। ਉਹ ਤਾਂ ਬੱਸ ਜੋ ਅਸੀਂ ਕਰਦੇ ਸੀ ਉਹੀ ਕਰਕੇ ਗਿਆ, ਪਰ ਹੋਰ ਕੋਈ ਧਮਕੀ ਨਹੀਂ ਦਿੱਤੀ। ਜੀਤੀ ਦੀ ਗੱਲ ਸੁਣ ਕੇ ਉਸਨੂੰ ਥੋੜ੍ਹੀ ਰਾਹਤ ਮਿਲੀ ਤੇ ਅੱਗੇ ਬੋਲੀ, "ਦੇਖ ਪੁੱਤ, ਮੈਂ ਇੱਕੋ ਗੱਲ ਕਹਿਣੀ ਐ ਤੈਨੂੰ, ਸੋਚ ਸਮਝ ਕੇ ਅੱਗੇ ਪੈਰ ਪੱਟੀਂ ਤੇ ਜਿੰਨਾ ਛੇਤੀ ਹੋ ਸਕੇ ਘੱਟੋ-ਘੱਟ ਜੋਰੇ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰੀਂ।" ਇੰਨੀ ਆਖ ਕੇ ਆਪਣੀ ਰਜਾਈ ਨੂੰ ਸੈੱਟ ਕਰਨ ਲੱਗੀ ਤੇ ਬੋਲੀ, "ਚੱਲ ਪੈ ਜਾ ਹੁਣ ਤੂੰ ਵੀ।" ਜੀਤੀ ਉੱਠ ਕੇ ਆਪਣੇ ਮੰਜੇ 'ਤੇ ਆ ਗਈ। ਰਜਾਈ 'ਚ ਵੜ ਗਈ ਪਰ ਉਸਦੀਆਂ ਅੱਖਾਂ 'ਚ ਹੁਣ ਨੀਂਦ ਕਿੱਥੇ ਸੀ। ਉਸਦੀ ਸੱਸ ਨੇ ਜੋ ਗੱਲਾਂ ਕਹੀਆਂ ਸੀ, ਜੀਤੀ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ। ਸੱਸ ਦੀ ਗੱਲ ਸਹੀ ਸੀ, ਸ਼ਰੀਕਾਂ ਨੂੰ ਜਦੋਂ ਮੌਕਾ ਮਿਲੂ ਤਾਂ ਉਹ ਸਾਡੀ ਇੱਜ਼ਤ ਰੋਲਣ ਪਿੱਛੇ ਨਹੀਂ ਰਹਿਣਗੇ ਤੇ ਜੋਰੇ ਵਰਗੇ ਬੰਦੇ 'ਤੇ ਵੈਸੇ ਵੀ ਉਹ ਜ਼ਿਆਦਾ ਭਰੋਸਾ ਨਹੀਂ ਕਰਦੀ ਸੀ। ਪਰ ਹੁਣ ਉਹ ਕਸੂਤੀ ਫਸ ਗਈ ਸੀ। ਇਕੱਲੇ ਜੋਰੇ ਤੋਂ ਤਾਂ ਕਿਸੇ ਨਾ ਕਿਸੇ ਤਰੀਕੇ ਉਹ ਪਿੱਛਾ ਛੁਡਾ ਲੈਂਦੀ, ਪਰ ਹੁਣ ਜੋਰੇ ਨੂੰ ਰਾਮੇ ਤੇ ਉਹਦੇ ਰਿਸ਼ਤੇ ਦਾ ਵੀ ਪਤਾ ਲੱਗ ਗਿਆ ਸੀ। ਇਸ ਕਰਕੇ ਜੋਰਾ ਹੋਰ ਜ਼ਿਆਦਾ ਖ਼ਤਰਨਾਕ ਹੋ ਗਿਆ ਸੀ। ਹੁਣ ਚਾਹ ਕੇ ਵੀ ਉਹ ਜੋਰੇ ਨੂੰ ਨਾਂਹ ਨਹੀਂ ਕਰ ਸਕਦੀ ਸੀ। ਇਸੇ ਕਸ਼ਮਕਸ਼ ਵਿੱਚ ਉਸਦੀ ਨੀਂਦ ਗੁਆਚ ਚੁੱਕੀ ਸੀ। ਉਹ ਮੰਜੇ 'ਤੇ ਕਦੇ ਸੱਜੇ ਤੇ ਕਦੇ ਖੱਬੇ ਪਾਸੇ ਹੋ ਕੇ ਸੌਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸਦੇ ਦਿਮਾਗ਼ 'ਚ ਸੱਸ ਵੱਲੋਂ ਕਹੀਆਂ ਗੱਲਾਂ ਹੀ ਘੁੰਮ ਰਹੀਆਂ ਸਨ। ਆਖ਼ਰ ਉਸਦੇ ਬੇਚੈਨ ਸਰੀਰ ਨੂੰ ਉਸਨੂੰ ਉੱਠਣ ਲਈ ਮਜਬੂਰ ਕਰ ਹੀ ਦਿੱਤਾ। ਉਸਨੇ ਸਮਾਂ ਦੇਖਿਆ ਤਾਂ ਰਾਤ ਦੇ ਬਾਰਾਂ ਵੱਜੇ ਸੀ ਤੇ ਉਸਦੀ ਸੱਸ ਘੂਕ ਸੁੱਤੀ ਪਈ ਸੀ। ਉਹ ਦੱਬੇ ਪੈਰੀਂ ਬਾਹਰ ਨਿਕਲ ਗਈ। ਪਰ੍ਹਾਂ ਵਿਹੜਾ ਧੁੰਦ ਨਾਲ ਭਰਿਆ ਸੀ ਤੇ ਇੱਕ ਫੁੱਟ 'ਤੇ ਵੀ ਬੰਦਾ ਖੜ੍ਹਾ ਦਿਖਾਈ ਨਹੀਂ ਦੇ ਰਿਹਾ ਸੀ। ਜਿਵੇਂ ਹੀ ਉਸਦੇ ਸੁਡੌਲ ਮੋਢਿਆਂ ਨੂੰ ਠੰਡੀ ਹਵਾ ਲੱਗੀ ਤਾਂ ਉਸਨੂੰ ਅਹਿਸਾਸ ਹੋਇਆ, ਉਹ ਬਿਨਾਂ ਚੁੰਨੀ ਤੋਂ ਬਾਹਰ ਆ ਗਈ ਸੀ। ਕੋਟੀ ਤਾਂ ਉਸਨੇ ਸੌਣ ਲੱਗੇ ਹੀ ਖੋਲ੍ਹ ਦਿੱਤੀ ਸੀ। ਹੁਣ ਕੇਵਲ ਸੂਟ ਤੇ ਲੱਤਾਂ ਦੀ ਪਜਾਮੀ ਹੀ ਉਸਨੂੰ ਠੰਢ ਤੋਂ ਬਚਾ ਰਹੀ ਸੀ। ਉਹ ਤੇਜ਼ ਕਦਮਾਂ ਨਾਲ ਤੁਰਦੀ ਹੋਈ ਡੰਗਰਾਂ ਆਲੇ 'ਚ ਦਾਖ਼ਲ ਹੋ ਫਟਾਫਟ ਤੂੜੀ ਆਲੇ ਕਮਰੇ ਦੇ ਦਰਵਾਜ਼ੇ ਕੋਲ ਪਹੁੰਚ ਗਈ। ਉਸ ਨੇ ਹਲਕਾ ਜਿਹਾ ਧੱਕਾ ਦਿੱਤਾ ਤੇ ਦਰਵਾਜ਼ਾ ਖੁੱਲ੍ਹ ਗਿਆ। ਜੀਤੀ ਨੇ ਦੇਖਿਆ, ਰਾਮਾ ਜਾਗਦਾ ਹੀ ਸੀ ਤੇ ਰਜਾਈ 'ਚ ਬੈਠਾ ਸੀ। ਕਮਰੇ 'ਚ ਇੱਕ ਪਾਸੇ ਤੂੜੀ ਪਈ ਸੀ ਤੇ ਇੱਕ ਕੰਧ ਨਾਲ ਘਰ ਦਾ ਕੁਝ ਬਚਦਾ ਕੱਚਦਾ ਸਾਮਾਨ ਪਿਆ ਸੀ ਤੇ ਬਾਕੀ ਖਾਲੀ ਜਗ੍ਹਾ ਸੀ। 'ਚ ਰਾਮੇ ਦਾ ਮੰਜਾ ਡਾਹਿਆ ਹੋਇਆ ਸੀ। ਜੀਤੀ ਨੂੰ ਦੇਖ ਉਹ ਇੱਕਦਮ ਰਜਾਈ 'ਚੋਂ ਬਾਹਰ ਨਿਕਲ ਗਿਆ, ਖੜ੍ਹਾ ਹੋ ਗਿਆ ਤੇ ਬੋਲਿਆ, "ਆਜਾ ਭਾਬੀ, ਬੈਠ।" ਜੀਤੀ ਨੂੰ ਵੀ ਠੰਢ ਲੱਗ ਰਹੀ ਸੀ। ਉਹ ਅੱਗੇ ਵਧੀ ਤੇ ਮੰਜੇ 'ਤੇ ਬੈਠਦੀ ਹੋਈ ਬੋਲੀ, "ਬਹਿ ਜਾ ਰਾਮੇ, ਮੈਂ ਕੋਈ ਗੱਲ ਕਰਨੀ ਐ ਤੇਰੇ ਨਾਲ।" ਰਾਮਾ ਵੀ ਮੁੜ ਰਜਾਈ 'ਚ ਵੜ ਕੇ ਬੈਠ ਗਿਆ ਤੇ ਜੀਤੀ ਮੰਜੇ ਤੋਂ ਥੱਲੇ ਲੱਤਾਂ ਲਮਕਾਈ ਬੈਠੀ ਸੀ ਤੇ ਉਹ ਰਾਮੇ ਵੱਲ ਦੇਖਦੀ ਹੋਈ ਬੋਲੀ, "ਰਾਮੇ, ਮੰਮੀ ਨੂੰ ਆਪਣੇ ਬਾਰੇ ਪਤਾ ਲੱਗ ਗਿਆ। ਉਸ ਦੀ ਗੱਲ ਸੁਣ ਰਾਮਾ ਡਰਦਾ ਬੋਲਿਆ, "ਚਾਚੀ ਨੂੰ ਕਿਵੇਂ ਪਤਾ ਲੱਗਾ?" "ਭਾਬੀ," ਜੀਤੀ ਅੱਕੇ ਬੋਲੀ, "ਉਹਨੂੰ ਸ਼ੱਕ ਸੀ ਤੇ ਫੇਰ ਮੈਂ ਆਪ ਹੀ ਦੱਸ ਦਿੱਤਾ ਉਸ ਨੂੰ।" ਰਾਮਾ ਹੈਰਾਨ ਹੁੰਦਾ ਹੋਇਆ ਬੋਲਿਆ, "ਸਭ ਕੁਝ? ਮਤਲਬ ਜੋਰੇ ਆਲਾ ਵੀ ਸਭ ਕੁਝ?" ਜੀਤੀ ਉਸ ਤੋਂ ਅੱਖਾਂ ਚੁਰਾਉਂਦੀ ਹੋਈ ਬੋਲੀ, "ਆਹੋ, ਸਭ ਕੁਝ।" ਰਾਮਾ ਅੱਗੇ ਡਰਦਾ ਹੋਇਆ ਬੋਲਿਆ, "ਚਾਚੀ ਪਤਾ ਨਹੀਂ ਕੀ ਕਹੂਗੀ ਕਰੂ ਮੇਰੇ ਨਾਲ।" ਜੀਤੀ ਉਸ ਨੇ ਡਰਦੇ ਦੇਖ ਕੇ ਗੁੱਸੇ ਨਾਲ ਕਿਹਾ, "ਕੁਝ ਨਹੀਂ ਕਹਿੰਦੀ ਤੈਨੂੰ ਉਹ, ਉਹਨੂੰ ਮੈਂ ਆਪ ਸੰਭਾਲ ਲੂੰ, ਐਵੇਂ ਕਿਉਂ ਡਰੀ ਜਾਨਾਂ? ਕੱਲਾ ਮੇਰੇ ਨਾਲ ਪਿਆਰ ਕਰਨ ਵੇਲੇ ਹੀ ਮਰਦਾ ਏਂ ਤੂੰ, ਨਹੀਂ ਤਾਂ ਅੱਜ ਦੇਖ ਲਿਆ ਜੋਰੇ ਅੱਗੇ ਗਿੱਦੜ ਬਣ ਕੇ ਖੜ੍ਹਾ ਸੀ।" ਰਾਮਾ ਅੱਗੋਂ ਕੁਝ ਨਾ ਬੋਲਿਆ ਤੇ ਉਸ ਨੂੰ ਚੁੱਪ ਦੇਖ ਕੇ ਜੀਤੀ ਬੋਲੀ, "ਕੁਝ ਬੋਲ ਤਾਂ, ਤੈਨੂੰ ਸੱਪ ਸੁੰਘ ਗਿਆ?" ਰਾਮਾ ਅੱਗੋਂ ਬੋਲਿਆ, "ਭਾਬੀ, ਗ਼ਲਤੀ ਹੋਗੀ ਮੇਰੇ ਤੋਂ, ਉਹ ਸਾਲਾ ਜੋਰਾ ਹੁਣ ਸਾਰੀ ਉਮਰ ਤੰਗ ਕਰੂ ਤੈਨੂੰ।" ਜੀਤੀ ਇੱਕਦਮ ਉਹਦੇ ਵੱਲ ਦੇਖਿਆ ਤੇ ਬੋਲੀ, "ਕੀ ਹੋਇਆ? ਕੀ ਕਹਿੰਦਾ ਉਹ?" ਰਾਮਾ ਅੱਗੋਂ ਲਗਭਗ ਰੋਂਦੇ ਹੋਏ ਬੋਲਿਆ, "ਕੱਲ੍ਹ ਤੂੰ ਮੈਨੂੰ ਮੋਟਰ 'ਤੇ ਆਉਣ ਲਈ ਕਿਹਾ ਤੇ ਰਾਤ ਨੂੰ ਨਹੀਂ, ਕਹਿੰਦਾ ਆਪਣੇ ਦੋਨਾਂ ਬਾਰੇ ਸਾਰੇ ਪਿੰਡ ਵਿੱਚ ਡੰਡ ਪਾ ਦਊ।" ਰਾਮੇ ਦੀ ਗੱਲ ਸੁਣ ਕੇ ਜੀਤੀ ਘਬਰਾ ਗਈ। ਥੋੜ੍ਹੀ ਦੇਰ ਪਹਿਲਾਂ ਉਸ ਦੀ ਸੱਸ ਵੱਲੋਂ ਸਮਝਾਈ ਸ਼ਰੀਕਾਂ ਵਾਲੀ ਗੱਲ ਉਸ ਨੂੰ ਸਹੀ ਜਾਪਣ ਲੱਗੀ। ਉਹ ਅੱਗੋਂ ਬੋਲੀ, "ਵੇ ਤੂੰ ਕੁਝ ਕਿਹਾ ਨਹੀਂ ਉਹਨੂੰ ਅੱਗੇ ਤੋਂ?" ਰਾਮਾ ਅੱਗੇ ਬੋਲਿਆ, "ਮੈਂ ਕੀ ਕਹਿੰਦਾ ਭਾਬੀ, ਮੇਰੀ ਉਹਨੇ ਕਿੱਥੇ ਸੁਣਨੀ।" ਜੀਤੀ ਮੱਥੇ ਹੱਥ ਮਾਰਦੀ ਹੋਈ ਬੋਲੀ, "ਵੇ ਕਿੱਥੇ ਫਸਾ ਤਾ ਮੈਨੂੰ ਤੂੰ, ਬੱਸ ਮੈਂ ਇਹੀ ਚਾਹੁੰਦੀ ਸੀ ਚਾਹੁੰਦੀ ਸੀ ਤੈਨੂੰ ਸ਼ਾਮ ਨੂੰ ਉਹਦੀਆਂ ਗੱਲਾਂ ਚੁੱਪਚਾਪ ਮੰਨ ਰਿਹਾ ਸੀ ਤੂੰ।" ਰਾਮਾ ਅੱਗੋਂ ਬੋਲਿਆ ਨਹੀਂ। "ਚੁੱਪਚਾਪ ਨਹੀਂ ਸੀ ਭਾਬੀ, ਮੇਰਾ ਦਿਲ ਤਾਂ ਭਾਬੀ ਤੰਗਲੀ ਨਾਲ ਉਹਦਾ ਗਲ ਪਾੜ ਦਿੰਦਾ।" ਜੀਤੀ ਉਸ ਦੀ ਗੱਲ ਨੂੰ ਟੋਕਦੀ ਹੋਈ ਬੋਲੀ, "ਵੇ ਪਾੜ ਦੇ ਫਿਰ, ਜੇ ਮੈਨੂੰ ਇੰਨਾ ਹੀ ਪਿਆਰ ਕਰਦਾਂ ਤਾਂ ਮੇਰਾ ਖਹਿੜਾ ਛੁਡਾ ਉਹ ਤੋਂ।" ਜੀਤੀ ਦੀ ਗੱਲ ਸੁਣ ਰਾਮਾ ਸੁੰਨ ਹੋ ਗਿਆ ਤੇ ਉਸ ਨੂੰ ਚੁੱਪ ਦੇਖ ਜੀਤੀ ਫੇਰ ਬੋਲੀ, "ਕੀ ਗੱਲ, ਡਰ ਗਿਆਂ? ਬੱਸ ਤੂੰ ਗੱਲਾਂ ਕਰਨ ਜੋਗਾ ਈ ਐਂ ਰਾਮਾ, ਤੇਰੇ ਵੱਸ ਦਾ ਕੰਮ ਨਹੀਂਉ।" ਰਾਮਾ ਫਿਰ ਚੁੱਪ ਰਿਹਾ। ਜੀਤੀ ਅੱਗੋਂ ਬੋਲੀ, "ਉਦੋਂ ਬੜਾ ਕਹਿੰਦਾ ਸੀ ਤੇਰਾ ਖਸਮ ਬਣ ਕੇ ਰਹਿਣਾ, ਤੈਨੂੰ ਆਪਣੀ ਰੰਨ ਬਣਾ ਕੇ ਰੱਖਣਾ। ਜੇ ਸੱਚੀਂ ਤੇਰੀ ਰੰਨ ਬਾਰੇ ਜੋਰਾ ਐਵੇਂ ਬੋਲਦਾ, ਫੇਰ ਏਦਾਂ ਹੀ ਘਸੁੰਨ ਬਣ ਕੇ ਬੈਠਦਾ? ਨਾ ਬੈਠਦਾ, ਬੱਸ ਇਹੀ ਫ਼ਰਕ ਏ ਆਪਣੀ ਤੇ ਬੇਗਾਨੀ 'ਚ। ਚੱਲ ਛੱਡ, ਰਹਿਣ ਦੇ, ਤੇਰੇ ਵੱਸ ਦਾ ਕੰਮ ਨਹੀਂ। ਤੂੰ ਬੱਸ ਹੁਣ ਮੇਰੇ ਤੇ ਜੋਰੇ ਵਿਚਾਲੇ ਡਾਕੀਏ ਦਾ ਕੰਮ ਹੀ ਕਰੀਂ।" ਕਹਿੰਦੀ ਉਸ ਨੂੰ ਜੀਤੀ ਅਜੂਕੀ ਮੋਟਰ 'ਤੇ। ਜੀਤੀ ਉੱਠ ਕੇ ਬਾਹਰ ਵੱਲ ਤੁਰਨ ਲੱਗੀ ਤਾਂ ਤੁਰੀ ਜਾਂਦੀ ਦੇ ਹਿਲਕੇ ਵੱਲ ਦੇਖ ਰਾਮਾ ਇੱਕਦਮ ਰਜਾਈ 'ਚੋਂ ਉੱਠਿਆ ਤੇ ਗੁੱਸੇ ਵਿੱਚ ਬੋਲਿਆ, "ਮੈਂ ਡਾਕੀਆ ਨਹੀਂ ਬਣਨਾ, ਮੈਂ ਤੇਰਾ ਘਰ ਵਾਲਾ ਬਣਨਾ ਜੀਤੀ।" ਜੀਤੀ, ਗੱਲਾਂ ਆਲਾ ਖਸਮ ਨਹੀਂ ਚਾਹੀਦਾ ਮੈਨੂੰ, ਜੇ ਸੱਚੀਂ ਮਰਦ ਏਂ ਤਾਂ ਕੁਝ ਕਰਕੇ ਵਿਖਾ। ਰਾਮਾ ਬੋਲਿਆ, "ਦੱਸ ਕੀ ਕਰਨਾ ਏ?" ਜੀਤੀ ਨੇ ਰਾਮੇ ਦੀਆਂ ਅੱਖਾਂ 'ਚ ਦੇਖਿਆ ਤੇ ਉਸ ਦੀਆਂ ਲਾਲ ਅੱਖਾਂ 'ਚ ਉਸੇ ਗੁੱਸੇ ਵੇਖਣਾ ਚਾਹੁੰਦੀ ਸੀ। ਉਸ ਹਿੱਲ-ਜੁਲ ਬੰਦ ਕਰ ਦਿੱਤੀ ਤੇ ਰਾਮੇ ਦੀਆਂ ਅੱਖਾਂ 'ਚ ਦੇਖਦੀ ਹੋਈ ਬੋਲੀ, "ਕਿਸੇ ਦਾ ਕੰਡਾ ਕੱਢਣਾ ਏ, ਦੱਸ ਕੱਢ ਸਕਦਾਂ?" ਰਾਮਾ ਉਸ ਦੀ ਗੱਲ ਸੁਣ ਕੇ ਵਾਹ ਠੰਡਾ ਪੈ ਗਿਆ।
ਤੇ ਉਸ ਦੀ ਢਿੱਲੀ ਹੁੰਦੀ ਪਕੜ ਦੇਖ ਕੇ ਜੀਤੀ ਬੋਲੀ, "ਬੱਸ, ਨਿਕਲ ਗਈ ਹਵਾ? ਕੱਢ ਦਿਊਂਗਾ, ਦੱਸ ਕੀਹਦਾ ਕੱਢਣਾ ਏ?" ਜੀਤੀ ਬੁੱਲ੍ਹਾਂ 'ਤੇ ਮੁਸਕਰਾਹਟ ਲਿਆਉਂਦੀ ਹੋਈ ਬੋਲੀ, "ਤੈਨੂੰ ਚੰਗੀ ਤਰ੍ਹਾਂ ਪਤਾ ਏ, ਆਪਣੇ ਦੋਹਾਂ ਵਿਚਾਲੇ ਰੋੜਾ ਕੌਣ ਏ। ਬੱਸ ਉਹ ਰੋੜਾ ਹਟਾ ਦੇ, ਮੈਨੂੰ ਹਮੇਸ਼ਾ ਵਾਸਤੇ ਆਪਣੀ ਘਰਵਾਲੀ ਬਣਾ ਲੈ।" "ਹਮੇਸ਼ਾ ਵਾਸਤੇ?" ਘਰਵਾਲੀ ਬਣਾਉਣ ਆਲੀ ਗੱਲ ਸੁਣ ਕੇ ਰਾਮਾ ਬੋਲਿਆ, "ਜੋਰੇ ਨੂੰ ਤਾਂ ਮੈਂ ਰਸਤੇ 'ਚੋਂ ਹਟਾ ਦੂੰ, ਪਰ ਮੀਕੇ ਦਾ ਕੀ? ਉਹ ਤੈਨੂੰ ਹਮੇਸ਼ਾ ਵਾਸਤੇ ਮੇਰੀ ਘਰਵਾਲੀ ਬਣਨ ਦੇਊਗਾ? ਇਹ ਦੱਸ?" ਹੁਣ ਫਸਣ ਦੀ ਵਾਰੀ ਜੀਤੀ ਦੀ ਸੀ, ਪਰ ਜੀਤੀ ਬਚਨ ਦੀ ਪੱਕੀ ਜ਼ਨਾਨੀ ਸੀ। ਉਹ ਅੱਗੋਂ ਬੋਲੀ, "ਵੇ ਫਿਲਹਾਲ ਆਪਣੇ ਰਾਹ ਦਾ ਰੋੜਾ ਜੋਰਾ ਏ। ਰਹੀ ਗੱਲ ਤੇਰੇ ਬਾਈ ਦੀ, ਉਹਨੇ ਕਿਹੜਾ ਇੱਥੇ ਆਉਣਾ, ਜਦ ਵੀ ਆਊ ਮਹੀਨਾ ਖੰਡ ਆਉਂਦਾ। ਬਾਕੀ ਗਿਆਰਾਂ ਮਹੀਨੇ ਤਾਂ ਜੱਟੀ ਤੇਰੀ ਏ, ਮੁਲਾਹਜ਼ੇਦਾਰ ਆਂ।" ਜੀਤੀ ਦੀ ਗੱਲ ਸੁਣ ਰਾਮਾ ਬੋਲਿਆ, "ਬੱਸ ਫੇਰ ਖੁਸ਼ਖ਼ਬਰੀ ਸੁਣਨ ਨੂੰ ਤਿਆਰ ਰਹਿ।" ਜੀਤੀ ਬੋਲੀ, "ਮੇਰੀ ਲੋੜ ਹੋਈ ਤਾਂ ਵੀ ਦੱਸ ਦੀਂ, ਰਾਹ ਦਾ ਰੋੜਾ ਮਿਲ ਕੇ ਦੂਰ ਕਰਨਾ।" ਰਾਮਾ ਉਸ ਦੀ ਹਿੰਮਤ ਦੇਖ ਹੈਰਾਨ ਹੁੰਦਾ ਬੋਲਿਆ, "ਇਹ ਗੱਲ ਤਾਂ ਮੰਨਣੀ ਪੈਣੀ ਏ, ਜੱਟੀ ਦਾ ਜਿਗਰਾ ਬਹੁਤ ਏ।" ਜੀਤੀ ਅੱਗੇ ਮਸ਼ਕਰੀ ਕਰਦੀ ਹੋਈ ਬੋਲੀ, "ਬੱਸ ਫੇਰ ਜਿਗਰੇ ਆਲੀ ਜੱਟੀ ਘਰਵਾਲੀ ਬਣਾਉਣੀ ਤਾਂ ਕੱਢ ਦੇ ਜੋਰੇ ਆਲਾ ਕੰਡਾ।" ਰਾਮੇ ਨੇ ਉਸ ਦੇ ਹੱਥਾਂ 'ਚੋਂ ਆਪਣੇ ਹੱਥ ਕੱਢ ਕੇ ਬੋਲਿਆ, "ਜੀਤੀ, ਜੋਰੇ ਦਾ ਕੰਡਾ ਬਾਅਦ 'ਚ ਕੱਢੂੰ, ਪਹਿਲਾਂ ਤੇਰਾ ਕੰਡਾ ਤਾਂ ਕੱਢ ਦੇਵਾਂ।"